ਅਸੀਂ ਅੱਜ ਮੈਮੋਰੈਂਡਮ ਲੈ ਕੇ ਆਏ ਸੀ ਵੀ ਇੱਕ ਤਾਂ ਵਾਧਾ ਤੁਰੰਤ ਪ੍ਰਭਾਵ ਨਾਲ ਵਾਪਸ ਲਿੱਤਾ ਜਾਵੇ, ਬਿਜਲੀ ਦੇ ਜਿਹੜੇ ਰੇਟਾਂ ਦੇ ਸੰਬੰਧ ਵਿੱਚ ਸਬਸਿਡੀ ਖਤਮ ਕੀਤੀ ਆ ਸੱਤ ਕਿਲੋਵਾਟ ਤੇ ਤਿੰਨ ਰੁਪਏ ਦੀ, ਉਹ ਫੈਸਲਾ ਵਾਪਸ ਲਿੱਤਾ ਜਾਵੇ। ਡੀਜ਼ਲ ਦੇ ਨਾਲ ਟਰਾਂਸਪੋਰਟ ਦੇ ਰੇਟ ਵਧਣਗੇ, ਟਰਾਂਸਪੋਰਟ ਦੇ ਰੇਟ ਵਧੇ ਤਾਂ ਮਹਿੰਗਾਈ ਕੁਦਰਤੀ ਰੂਪ ਵਿੱਚ ਵਧਣੀ ਆ। ਪਹਿਲਾਂ ਹੀ ਲੋਕ, ਆਮ ਬੰਦਾ ਮਹਿੰਗਾਈ ਦੀ ਮਾਰ ਝੱਲ ਰਿਹਾ। ਤੀਜੀ ਚੀਜ਼ ਸਾਡਾ ਮੰਨਣਾ ਵੀ ਠੀਕ ਆ, ਇਹ ਬਿਲਕੁਲ ਸਹੀ ਆ ਵੀ ਰਿਸੋਰਸਿਸ ਸਰਕਾਰ ਨੂੰ ਜਟਾਉਣੇ ਪੈਂਦੇ ਆ ਤਾਂ ਹੀ ਸੂਬਾ ਚੱਲਦਾ, ਪਰ ਗੱਲ ਤਾਂ ਇਹ ਆ ਵੀ ਜਦੋਂ ਹੋਰ ਥਾਵਾਂ ਤੋਂ ਫੰਡ ਲਿੱਤੇ ਜਾ ਸਕਦੇ ਆ, ਫਿਰ ਆਮ ਲੋਕ ਹੀ ਤੁਸੀਂ ਕਿਉਂ ਚੁਣ ਰਹੇ ਹੋ? ਸ਼ਿਕਾਰ ਆਮ ਲੋਕਾਂ ਨੂੰ ਕਿਉਂ ਬਣਾ ਰਹੇ ਹੋ? ਨੇ ਉਸੇ ਕੜੀ ਦੇ ਤਹਿਤ ਹੁਣ ਫੇਰ ਵੈਟ ਦੇ ਵਿੱਚ ਵਾਧਾ ਕੀਤਾ ਗਿਆ, ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਏ ਗਏ। ਅਸੀਂ ਅੱਜ ਮੈਮੋਰੈਂਡਮ ਲੈ ਕੇ ਆਏ ਸੀ ਵੀ ਇੱਕ ਤਾਂ ਵਾਧਾ ਤੁਰੰਤ ਪ੍ਰਭਾਵ ਨਾਲ ਵਾਪਸ ਲਿੱਤਾ ਜਾਵੇ, ਬਿਜਲੀ ਦੇ ਜਿਹੜੇ ਰੇਟਾਂ ਦੇ ਸੰਬੰਧ ਵਿੱਚ ਸਬਸਿਡੀ ਖਤਮ ਕੀਤੀ ਆ ਸੱਤ ਕਿਲੋਵਾਟ ਤੇ ਤਿੰਨ ਰੁਪਏ ਦੀ, ਉਹ ਫੈਸਲਾ ਵਾਪਸ ਲਿੱਤਾ ਜਾਵੇ। ਤੇ ਸਾਡਾ ਇਹ ਕਹਿਣਾ ਹੈ ਵੀ ਦੇਖੋ, ਤੁਸੀਂ ਆਮ ਲੋਕਾਂ ਦੀਆਂ ਜੇਬਾਂ ਫਰੋਲ ਰਹੇ ਹੋ। ਡੀਜ਼ਲ ਪੈਟਰੋਲ ਦੇ ਰੇਟ ਇੱਕ ਤਾਂ ਕਿਸਾਨੀ ਨਾਲ ਜੁੜਿਆ ਹੋਇਆ ਸਿੱਧਾ ਡੀਜ਼ਲ, ਕਿਸਾਨੀ ਪਹਿਲਾਂ ਹੀ ਆਰਥਿਕ ਸੰਕਟ ਵਿੱਚੋਂ ਲੰਘ ਰਹੀ ਆ। ਤੇ ਦੂਸਰੀ ਜਿਹੜੀ ਸਾਡੀ ਸਭ ਤੋਂ ਵੱਡਾ ਕਹਿਣਾ ਵੀ ਡੀਜ਼ਲ ਦੇ ਨਾਲ ਟਰਾਂਸਪੋਰਟ ਦੇ ਰੇਟ ਵਧਣਗੇ, ਟਰਾਂਸਪੋਰਟ ਦੇ ਰੇਟ ਵਧੇ ਤਾਂ ਮਹਿੰਗਾਈ ਕੁਦਰਤੀ ਰੂਪ ਵਿੱਚ ਵਧਣੀ ਆ। ਪਹਿਲਾਂ ਹੀ ਲੋਕ, ਆਮ ਬੰਦਾ ਮਹਿੰਗਾਈ ਦੀ ਮਾਰ ਝੱਲ ਰਿਹਾ। ਤੀਜੀ ਚੀਜ਼ ਸਾਡਾ ਮੰਨਣਾ ਵੀ ਠੀਕ ਆ, ਇਹ ਬਿਲਕੁਲ ਸਹੀ ਆ ਵੀ ਰਿਸੋਰਸਿਸ ਸਰਕਾਰ ਨੂੰ ਜਟਾਉਣੇ ਪੈਂਦੇ ਆ ਤਾਂ ਹੀ ਸੂਬਾ ਚੱਲਦਾ, ਪਰ ਗੱਲ ਤਾਂ ਇਹ ਆ ਵੀ ਜਦੋਂ ਹੋਰ ਥਾਵਾਂ ਤੋਂ ਫੰਡ ਲਿੱਤੇ ਜਾ ਸਕਦੇ ਆ, ਫਿਰ ਆਮ ਲੋਕ ਹੀ ਤੁਸੀਂ ਕਿਉਂ ਚੁਣ ਰਹੇ ਹੋ? ਸ਼ਿਕਾਰ ਆਮ ਲੋਕਾਂ ਨੂੰ ਕਿਉਂ ਬਣਾ ਰਹੇ ਹੋ? ਤੁਸੀਂ ਦਿੱਲੀ ਜਾਓ, ਜਿੱਥੇ ਤੁਹਾਡਾ ਆਰਡੀਐਫ ਰੁਕਿਆ ਹੋਇਆ, ਹੋਰ ਸਕੀਮਾਂ ਦਾ ਪੈਸਾ ਰੁਕਿਆ ਹੋਇਆ। ਜੇ ਭਗਵੰਤ ਮਾਨ ਜੀ ਜਾਂ ਤਾਂ ਇਦਾਂ ਹੋਣ ਵੀ ਕਦੇ ਅਮਿਤ ਸ਼ਾਹ ਜੀ ਦੀ ਸ਼ਕਲ ਦੇਖਣਾ ਹੀ ਨਾ ਪਸੰਦ ਕਰਨ, ਬੀਜੇਪੀ ਦੇ ਲੀਡਰਾਂ ਨੂੰ ਕਦੇ ਮਿਲਣਾ ਹੀ ਨਾ ਪਸੰਦ ਕਰਨ। ਜੇ ਤੁਸੀਂ ਐਨਐਸਏ ਲਾਉਣ ਵਾਸਤੇ ਸੀਆਰਪੀਐਫ ਦੀਆਂ ਬਟਾਲੀਅਨਾਂ ਲੈਣ ਵਾਸਤੇ ਦਿੱਲੀ ਜਾ ਸਕਦੇ ਹੋ, ਤੇ ਫਿਰ ਆਰਡੀਐਫ ਪੰਜਾਬ ਦਾ ਰੁਕਿਆ ਹੋਇਆ ਲੈਣ ਵਾਸਤੇ ਦਿੱਲੀ ਕਿਉਂ ਨਹੀਂ ਜਾਂਦੇ? ਇਹ ਜਾਣਕਾਰੀ ਪੰਜਾਬ ਦੇ ਲੋਕ ਮੰਗਦੇ ਨੇ। ਸੋ ਆਰਡੀਐਫ ਲਈ ਯਤਨ ਕਰਨੇ ਚਾਹੀਦੇ ਆ, ਨਾ ਕਿ ਆਮ ਲੋਕਾਂ ਦੀ ਜੇਬਾਂ ਤੇ ਐਦਾਂ ਦਾ ਬੋਝ ਪਾ ਕੇ ਐਦਾਂ ਦੇ ਫੈਸਲੇ ਕਰਨੇ ਚਾਹੀਦੇ ਆ। ਜਦੋਂ ਸਾਡਾ ਪੈਸਾ ਉੱਥੇ ਪਿਆ, ਉਹਦੇ ਨਾਲ ਕੰਮ ਚੱਲ ਸਕਦਾ, ਸੜਕਾਂ ਟੁੱਟੀਆਂ ਪਈਆਂ, ਸੋ ਇਸ ਲਈ ਉਹ ਪੈਸਾ ਲਿਆਉਣ ਲਈ ਯਤਨ ਕਰਨੇ ਚਾਹੀਦੇ ਆ ਐਦਾਂ ਦੇ ਫੈਸਲੇ ਲੈਣ ਦੀ ਥਾਂ ਤੇ। ਇਹ ਵਾਧਾ ਤੁਰੰਤ ਪ੍ਰਭਾਵ ਨਾਲ ਵਾਪਸ ਲਿੱਤਾ ਜਾਵੇ।